ਅੱਜ ਨਾ ਦੋਸਤੋ, ਤੁਹਾਨੂੰ ਅਸੀਂ ਬੈਠੇ ਹਾਂ ਹਿਮਾਚਲ ਦੇ ਵਿੱਚ, ਜ਼ਿਲ੍ਹਾ ਕਾਂਗੜਾ। ਬਾਈ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਇਹ ਖੁਸ਼ੀ ਹੋਈ ਆ, ਤੁਹਾਨੂੰ ਵੀਡੀਓ ਚਲਾਉਣ ਤੋਂ ਪਹਿਲਾਂ ਦੱਸ ਰਹੇ ਹਾਂ ਕਿ ਜਦੋਂ ਆਏ ਇਸ ਪਰਿਵਾਰ ਦੇ ਵਿੱਚ ਘੱਟੋ ਘੱਟ ਸਾਨੂੰ 2 ਘੰਟੇ ਹੋ ਗਏ, ਬਹੁਤ ਵਧੀਆ ਸਾਡਾ ਮਾਣ ਸਤਿਕਾਰ ਕੀਤਾ ਤੇ ਚਾਹ ਪਾਣੀ ਵੀ ਪਿਲਾਇਆ। ਤੇ ਸਭ ਤੋਂ ਸਾਡੇ ਉਹ ਭਰਾ ਦਾ ਸਾਨੂੰ ਖੁਸ਼ੀ ਹੋਈ, ਸਿੱਧੂ ਮੂਸੇ ਵਾਲੇ ਦਾ ਮਤਲਬ ਕਿ ਜ਼ਿਕਰ ਕੀਤਾ ਨਾ ਵੀ ਅਸੀਂ ਉਹਦੇ ਫੈਨ ਆ ਤੇ ਵੀ ਅਸੀਂ ਉਹਨੂੰ ਮਿਲਣਾ ਸੀ, ਪਰ ਸਮਾਂ ਨਹੀਂ ਲੱਗਿਆ। ਚਲੋ, ਪਰਮਾਤਮਾ ਨੂੰ ਜਿਵੇਂ ਮਨਜ਼ੂਰ ਸੀ ਉਵੇਂ ਹੋਇਆ। ਤੇ ਬਹੁਤ ਵੱਡਾ ਉਸ ਬਾਈ ਦਾ ਵਰਲਡ ਦੇ ਵਿੱਚ ਤੇ ਸਾਡੇ ਭਰਾ ਦਾ ਸਾਨੂੰ ਵੀ ਖੁਸ਼ੀ ਹੋਈ ਵੀ ਯਾਰ ਐਡਾ ਵੱਡਾ ਨਾਮ ਤੇ ਹਰੇਕ ਛੋਟਾ ਜਿਹਾ ਬੱਚਾ ਆਇਆ ਇਹਨਾਂ ਦਾ, ਉਹਨੇ ਕਿਹਾ ਮੈਂ ਸਿੱਧੂ ਮੂਸੇ ਵਾਲੇ ਦਾ ਫੈਨ ਆਂਗਾ ਤੇ ਸਾਨੂੰ ਇਹ ਵੀ ਬਹੁਤ ਖੁਸ਼ੀ ਹੋਈ ਹੈ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਸਰ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਸਚਿਨ ਹੈ।
ਸਚਿਨ?
ਹਾਂਜੀ।
ਸਚਿਨ ਜੀ, ਕੀ ਪੜ੍ਹਾਈ ਹੈ ਤੁਹਾਡੀ?
ਮੇਰੀ ਗ੍ਰੈਜੂਏਸ਼ਨ।
ਉੱਚੀ ਬੋਲੋ ਥੋੜ੍ਹਾ ਜਿਹਾ।
ਮੇਰੀ ਗ੍ਰੈਜੂਏਸ਼ਨ।
ਅੱਛਾ, ਗ੍ਰੈਜੂਏਸ਼ਨ ਹੈਗੀ।
ਹਾਂਜੀ।
ਤੇ ਹੁਣ ਤੁਸੀਂ ਕਾਹਦੀ ਤਿਆਰੀ ਕਰ ਰਹੇ ਹੋਗੇ?
ਹੁਣ ਮੈਂ ਮਤਲਬ ਆਰਮੀ ਦੀ ਤਿਆਰੀ ਔਰ ਗਵਰਨਮੈਂਟ ਜੌਬ ਕੀ।
ਉੱਚਾ ਬੋਲੋ ਥੋੜ੍ਹਾ ਜਿਹਾ। ਅੱਛਾ, ਆਰਮੀ। ਅੱਛਾ, ਗਵਰਨਮੈਂਟ ਜੌਬ ਲਈ ਆਰਮੀ ਦੀ ਤਿਆਰੀ ਕਰ ਰਹੇ ਹੋਗੇ।
ਹਾਂਜੀ।
ਬਾਈ ਜੀ, ਕੁਛ ਅਸੀਂ ਤੁਹਾਡੇ ਨਾਲ ਇਸ ਕਰਕੇ ਇੰਟਰਵਿਊ ਕਰ ਰਹੇ ਹਾਂ, ਸਾਨੂੰ ਪੰਜਾਬ ਦਾ ਤੇ ਹਿਮਾਚਲ ਦਾ ਅਸੀਂ ਜਾਣਕਾਰੀ ਲੈਣੀ ਹੈ ਤੁਹਾਥੋਂ ਵੀ ਹਿਮਾਚਲ ਦੇ ਵਿੱਚ ਤੁਸੀਂ ਜਿਹੜੀ ਖੇਤੀ ਕਰਦੇ ਹੋਗੇ।
ਹਾਂਜੀ, ਹਾਂਜੀ।
ਸਾਨੂੰ ਪਹਿਲਾਂ ਤਾਂ ਕਣਕ ਬਾਰੇ ਦੱਸੋ ਵੀ ਮਤਲਬ ਕਿ ਤੁਸੀਂ ਕਣਕ ਕਿਸ ਢੰਗ ਨਾਲ ਬੀਜਦੇ ਹੋ, ਕੀ ਉਹਦੇ ਵਿੱਚ ਕੀ ਰੇਹ ਸਪਰੇਅ ਪਾਉਂਦੇ, ਵੀ ਕੀ ਕਣਕ ਦਾ ਰੇਟ ਹੈਗਾ?
ਸਾਡੀ ਜੋ ਕਣਕ ਹੈ ਬੀਜੀ ਜਾਂਦੀ ਹੈ ਸਰ, ਨੋਰਮਲ ਹੈ, ਕੋਈ ਖੇਤੀ ਮਤਲਬ ਕੋਈ ਦਵਾਈ ਨਹੀਂ, ਕੋਈ ਸਪਰੇਅ ਨਹੀਂ, ਕੋਈ ਨੋਰਮਲ ਖੇਤੀ ਹੁੰਦੀ ਹੈ ਸਾਡੀ।
ਵੀ ਮਤਲਬ ਕਿ ਵੀ ਕਨਾਲਾਂ 'ਚ ਹੀ ਹੈਗੀ?
ਕਨਾਲਾਂ 'ਚ ਹੀ ਹੈ, ਪਰ ਨੋਰਮਲ ਹੈ।
ਨਾਰਮਲ ਹੈ, ਕੋਈ ਰੇਹ ਨਹੀਂ ਪਾਉਂਦੇ ਉਹ 'ਚ?
ਕੋਈ ਨਹੀਂ।
ਕੀ ਪਾਉਂਦੇ ਹੋ? ਦੇਸੀ ਖਾਦ ਕੀ ਪਾਉਂਦੇ ਹੋ?
ਕੋਈ ਇਸ 'ਚ ਯੂਰੀਆ ਨਹੀਂ ਹੈ, ਕੋਈ ਇਸ 'ਚ ਕੋਈ ਦਵਾਈ ਨਹੀਂ, ਕੋਈ ਇਹ ਨਹੀਂ, ਕੋਈ ਨਹੀਂ ਹੈ, ਮਤਲਬ ਨੋਰਮਲ ਬੀਜ ਤਿਆਰ ਹੁੰਦਾ ਹੈ।
ਤੁਸੀਂ ਕਹਿ ਰਹੇ ਹੋ ਕਿ ਕਨਾਲ ਦੇ ਵਿੱਚ ਫਿਰ ਕਿੰਨੀ ਨਿਕਲਦੀ ਹੈਗੀ ਕਣਕ?
ਕਨਾਲ 'ਚ ਨਿਕਲ ਜਾਂਦੀ 2 ਕੁਇੰਟਲ, मतलब अपनी उससे, मतलब जैसे वेस्ट ना हो, जैसे कोई मतलब उसके ऊपर मतलब जैसे गाय वगैरह नहीं खाए उसे, मतलब उसका वेस्ट ना हो तो अच्छी फसल होती है उसमें।
ਵੀ ਸਾਂਭ ਸੰਭਾਲ ਦੇ ਜਿੰਨੀ ਸਾਂਭ ਸੰਭਾਲ ਕਰਦੇ ਆ ਵੀ ਮਤਲਬ ਕਿ ਮੈਂ ਕਹਿਣ ਦਾ ਭਾਵ ਵੀ 2 ਕੁਇੰਟਲ 5 ਮਣ ਕਣਕ ਹੁੰਦੀ ਹੈ ਉਹਦੇ ਵਿੱਚ।
ਹਾਂ, ਮਤਲਬ ਹਾਂਜੀ, ਹਾਂਜੀ।
ਤੇ ਹੁਣ ਜਿਹੜਾ ਉਹਦਾ ਰੇਟ ਫਿਰ ਕੀ ਹੈਗਾ ਕਣਕ ਦਾ?
ਉਹਦਾ ਰੇਟ ਹੈ 2000, 2200, ਅਲੱਗ-ਅਲੱਗ ਮਤਲਬ ਲੋਕੇਸ਼ਨ ਦੇ ਹਿਸਾਬ ਦਾ ਰੇਟ।
ਕਿੰਨਾ ਬਈ?
2000, 2200।
ਬਾਈ, ਸਾਨੂੰ ਇਹ ਗੱਲ, ਤੁਸੀਂ ਕੈਮਰੇ ਸਾਹਮਣੇ ਬੈਠੇ ਹੋ, ਅਜੀਬ ਜਿਹੀ ਲੱਗਦੀ ਹੈ ਕਿ ਵੀ ਸਾਡੇ ਪੰਜਾਬ ਦੇ ਵਿੱਚ ਤਾਂ ਹੁਣ ਇਸ ਟਾਈਮ 3800 ਦਾ ਰੇਟ ਹੈਗਾ ਮਤਲਬ ਕਿ ਕਣਕ ਦਾ।
ਹਾਂਜੀ।
ਤੇ 2500 ਦੇ ਉੱਤੇ ਤਾਂ ਉੱਪਰ ਉਹੀ ਰੇਟ ਹੈਗਾ ਕਣਕ ਦਾ। ਤੇ ਜਿਹੜੀ ਹੁਣ ਵਿਕੀ ਹੈ ਪਿੱਛੇ ਦੁਕਾਨਾਂ ਤੇ, ਉਹ 3800 ਨੂੰ ਵਿਕੀ ਹੈਗੀ। ਉਹ ਵੀ ਰੇਹ ਸਪਰੇਅ ਵਾਲੀ ਕਣਕ ਆ।
ਅੱਛਾ।
ਪਰ ਸਾਨੂੰ ਇਹ ਐਂ ਲੱਗਦਾ ਜਿਹਾ ਨਹੀਂ ਹੈਗਾ ਵੀ ਮਤਲਬ ਕਿ 1800, 2200 ਦਾ ਰੇਟ।
2000, 2500, ज्यादा से ज्यादा लास्ट रेट होगा इसका 2400 से ऊपर नहीं होगी अभी।
ਅੱਛਾ, ਸਾਨੂੰ ਇਹ ਮੰਨ ਲਓ ਵੀ ਕਣਕ ਇਹ ਦਵਾ ਦਿਓਗੇ ਤੁਸੀਂ ਸਾਨੂੰ ਜੇ ਅਸੀਂ ਲੈ ਕੇ ਜਾਣੀ ਹੈ?
सीजन ਦੇ टाइम मिल जाओगी।
ਤੁਹਾਨੂੰ ਇੱਕ ਮਹੀਨਾ ਪਹਿਲਾਂ ਮਿਲੀਏ?
हाँ, एक महीना जब सीजन लगता है कਣਕ का, तब आपने मतलब 1-2 मंथ पहले मेरे को आपने बताना कि हमें इतनी चीज़ चाहिए, मैं आपको प्रोवाइड करा दूंगा वो।
ਬਾਈ ਯਾਰ, ਇਹ ਤਾਂ ਜਮੀ ਕਮਾਲ ਹੀ ਹੋ ਗਈ, ਬਿਨਾਂ ਰੇਹ ਸਪਰੇ ਤੋਂ ਤੁਸੀਂ ਸਾਨੂੰ 2000, 2200 ਨੂੰ ਕਣਕ ਦਵਾਓਗੇ ਤੇ ਫਿਰ ਸਾਨੂੰ ਰੇਟ ਘੱਟ ਕਰਾਓਗੇ ਫਿਰ? ਹੁਣ ਸਾਡੇ ਮੂਸੇ ਵਾਲੇ ਦੇ, ਸਾਡੇ ਭਰਾ ਦੇ ਫੈਨ ਹੋ ਤੁਸੀਂ।
रेट वो मतलब उस हिसाब से देखना पड़ेगा कि तब क्या रेट चल रहा है, हर साल नया रेट आता है इसका।
ਅੱਛਾ, ਨਵਾਂ ਠੀਕ ਹੈ।
चेंज होता रहता है रेट।
ਕੋਈ ਐਂ ਤਾਂ ਨਹੀਂ ਕਿ ਜਿਵੇਂ ਪੰਜਾਬ 'ਚ ਰੇਟ ਇੰਨਾ ਨਹੀਂ ਹੈਗਾ?
इतना नहीं हैगा।
ਅੱਛਾ, ਕੋਈ ਉਹ 'ਚ ਖਾਦ ਹੋਰ?
नॉर्मल खाद।
ਨਾਰਮਲ ਖਾਦ, ਜਿੰਨੀ ਸਾਨੂੰ ਲੋੜ ਹੈਗੀ, ਉਨੀ ਅਸੀਂ ਸਾਨੂੰ 10 ਮਣ, 20 ਮਣ ਦਵਾ ਸਕਦੇ ਹੋ?
ਹਾਂਜੀ। हाँ जी।
ਠੀਕ ਹੈ ਬਾਈ ਜੀ, ਹੋਰ ਇਹ ਤੋਂ ਇਲਾਵਾ, ਕਣਕ ਤੋਂ ਇਲਾਵਾ ਹੋਰ ਕੀ ਖੇਤੀ ਹੈਗੀ?
और सब्जियां ਸਾਡੀਆਂ ऑर्गेनिक है, कोई उसमें ये नहीं है।
ਤੁਸੀਂ ਜਿਹੜੀ ਸਬਜ਼ੀ ਕਰਦੇ ਹੋ, ਆਰਗੈਨਿਕ ਕਰਦੇ ਹੋ?
ਹਾਂਜੀ।
ਰੇਹ ਸਪਰੇ ਤਾਂ ਮਤਲਬ ਕਿ ਇੱਥੇ ਹੁੰਦੀ ਨਹੀਂ, ਕਹਿਣ ਦਾ ਭਾਵ ਆ। ਤੇ ਦੂਸਰੀ ਜਿਹੜੇ ਇੱਥੇ ਆਪਣਾ ਚਾਵਲ?
ਚਾਵਲ ਵੀ ਆਪਣੇ ਹੁੰਦੇ, ਕੋਈ ਉਸ 'ਚ ਕੋਈ ਐਸੀ ਖਾਦ ਨਹੀਂ ਹੁੰਦੀ, ਕੋਈ ਸਪਰੇ ਨਹੀਂ, ਕੋਈ ਕੁਛ ਨਹੀਂ।
ਉਹਦਾ ਰੇਟ ਕੀ ਹੈਗਾ ਚਾਵਲ ਦਾ?
ਉਹਦਾ ਹੋਣਾ 3500, देख, इतना ही है, करीब है।
ਅੱਛਾ, 3500, 3600 ਰੁਪਈਆ।
हाँ, मतलब उससे करीब ही।
ਉਹ ਬਾਈ ਮਹਿੰਗਾ ਕਣਕ
इससे कम भी हो जाता थोड़ा, मतलब उसमें थोड़ी मेहनत ज्यादा है।
ਅੱਛਾ, ਤੇ ਮਿਹਨਤ ਜ਼ਿਆਦਾ।
उसकी मतलब मेहनत ज्यादा है।
ਠੀਕ ਹੈ, ਉਹ ਤੋਂ ਇਲਾਵਾ ਤੇ ਫਿਰ ਬਾਜਰਾ ਵੀ ਹੁੰਦਾ ਹੈ?
ਬਾਜਰਾ ਹੁੰਦਾ है, जैसे थोड़ा जिसको जरूरत है वही लगाता है बाजरा वगैरह, ज्यादा इतना नहीं, थोड़ी थोड़ी जमीन होती है लोगों की।
ਜ਼ਰੂਰਤ ਮੁਤਾਬਕ।
मतलब अपने जितना अपना हो जाए उतनी इतनी लोगों की जमीनें हैं।
ਠੀਕ ਹੈ, ਤੇ ਮੱਕੀ?
मक्की भी लगाते हैं।
ਮੱਕੀ ਦਾ ਕੀ ਰੇਟ ਹੈ ਇੱਥੇ?
ਮੱਕੀ ਦਾ ਵੀ यही जितना ਕਣਕ ਦਾ है।
ਮਤਲਬ ਕਿ ਵੀ ਸਾਨੂੰ ਇਹ ਚੀਜ਼ਾਂ ਜਿਹੜੀਆਂ ਤੁਸੀਂ ਗਿਣਿਆ ਰਹੇ ਹੋਗੇ, ਵੀ ਜਿਵੇਂ ਚਾਵਲ ਵੀ ਗਿਣਾਏ, ਕਣਕ ਵੀ, ਤੇ ਬਾਜਰਾ, ਮੱਕੀ, ਇਹ ਸਾਨੂੰ ਮਿਲ ਜਾਣਗੀਆਂ?
ਹਾਂਜੀ। ਹਾਂਜੀ। ਹਾਂਜੀ।
ਕੀ ਤੁਸੀਂ ਇੱਥੇ ਜਿਹੜਾ ਆਟਾ ਸਿਰਫ ਇਹ ਮਤਲਬ ਕਿ ਮਿਕਸ ਕਰਕੇ ਪੀਸਦੇ ਹੋ ਕਿ ਮਤਲਬ?
टोटल जैसे मतलब गेहूं हो तो उसका गेहूं का ही आटा होगा उसमें।
ਅੱਛਾ, ਵੀ ਮਤਲਬ ਕਿ ਇੱਕੋ ਹੀ ਚੀਜ਼ ਦਾ?
एक का ही, कोई मिलावट नहीं इसमें।
ਮਿਲਾਵਟ ਨਹੀਂ ਕਰਕੇ, ਨਹੀਂ ਐ ਨਹੀਂ, ਜਿਵੇਂ ਮੰਨ ਲਓ ਵੀ ਬਾਜਰਾ ਪਾ ਲਿਆ ਵਿੱਚ ਕੁਛ?
नहीं, नहीं, इतने मतलब अलग अलग ही चलता सभी का।
ਅੱਛਾ, ਅੱਛਾ, ਵੀ ਮਤਲਬ ਕਿ ਕਣਕ ਹੈ ਤਾਂ ਕਣਕ ਹੀ ਪਿਹਾਉਣੀ ਹੈ, ਮੱਕੀ ਹੈ ਤਾਂ ਮੱਕੀ ਤੇ ਆਟਾ ਫਿਰ ਕੀ ਰੇਟ ਮਿਲਦਾ ਹੈ?
मक्की ही है फिर। आटा रेट ये मिलना मतलब 2-3 रुपये ऊपर हो जाता है फिर।
2-3 ਮਿਹਨਤ ਦੇ ਮੁਤਾਬਕ ਹੋ ਜਾਂਦੀ।
मतलब जो मेहनत होगी बंदे की वो ले लेता है। हाँ।
ਇਹ ਤਾਂ ਭਾਈ ਬਹੁਤ ਸਾਨੂੰ ਤਾਂ ਯਾਰ ਇਹ ਦੇਖ ਕੇ ਬਹੁਤ ਇੱਥੋਂ ਅਸੀਂ ਜਾਣਕਾਰੀ ਲੈ ਕੇ ਗਏ ਆਂਗੇ। ਤੇ ਬਾਕੀ ਸਭ ਤੋਂ ਵੱਡੀ ਜਾਣਕਾਰੀ ਇਹ ਵੀ ਹੈ, ਤੁਸੀਂ ਸਾਨੂੰ ਸਾਡਾ ਬਹੁਤ ਮਾਣ ਸਤਿਕਾਰ ਕੀਤਾ, ਸਾਰੇ ਪਰਿਵਾਰ ਦੇ ਨਾਲ ਅਸੀਂ ਗੱਲਬਾਤ ਕੀਤੀ। ਤੁਸੀਂ ਜਦੋਂ ਪੰਜਾਬ ਮੇ ਆਉਣਾ ਹੈ, ਤੁਸੀਂ ਸਿੱਧੂ ਮੂਸੇ ਵਾਲੇ ਦਾ ਨਾਮ ਲੈਤਾ ਤਾਂ ਮੈਂ ਉਸ ਪਰਿਵਾਰ ਨੂੰ, ਉਹ ਦੇਖਣਗੇ ਵੀਡੀਓ।
ਹਾਂਜੀ। ਹਾਂਜੀ।
ਬਲਕੌਰ ਸਿੰਘ ਜੀ ਸਾਡੇ ਭਰਾ, ਪਰਿਵਾਰਕ ਸਾਡੇ ਫੈਮਿਲੀ ਰਿਲੇਸ਼ਨ ਨੇ ਉਹਨਾਂ ਨਾਲ, ਕਿਉਂਕਿ ਸਿੱਧੂ ਮੂਸੇ ਵਾਲੇ ਨੇ ਇਲੈਕਸ਼ਨ ਲੜੀ ਸੀ।
ਹਾਂਜੀ। ਹਾਂਜੀ, ਹਾਂਜੀ।
ਤੇ ਉਸ ਤੋਂ ਬਾਅਦ ਉਸ ਬਾਈ ਦੇ ਨਾਲ ਇਹ ਹਾਦਸਾ ਵਾਪਰ ਗਿਆ।
ਹਾਂਜੀ।
ਤੇ ਇਹ ਵੀਡੀਓ ਪਰਿਵਾਰ ਤੱਕ ਜਾਊਗੀ ਤੇ ਤੁਸੀਂ ਮਿਲਣਾ ਤਾਂ ਮੇਰੇ ਕੋਲ ਆ ਜਾਣਾ, ਤੁਹਾਨੂੰ ਮੈਂ ਐਡਰੈਸ ਦੇ ਗਿਆ।
ਹਾਂਜੀ।
ਤੇ ਜਦੋਂ ਅਸੀਂ ਆਉਣਾ, ਅਸੀਂ ਤੁਹਾਡੇ ਕੋਲੇ ਇੱਥੇ ਰਿਹਾ ਕਰਾਂਗੇ।
ਕੋਈ ਨਹੀਂ।
ਤੇ ਸਾਡਾ ਆਪਦਾ ਘਰ, ਅਸੀਂ ਆਪਦਾ, ਸਾਨੂੰ ਐ ਮਹਿਸੂਸ ਜਿਹਾ ਨਹੀਂ ਲੱਗਿਆ ਇੱਥੇ ਆਉਣ ਨਾਲ ਵੀ ਯਾਰ ਅਸੀਂ ਹਿਮਾਚਲ 'ਚ ਬੈਠੇ ਹਾਂ ਕਿ ਪੰਜਾਬ 'ਚ।
ਹਾਂਜੀ।
ਸਾਨੂੰ ਬਾਹਲੀ ਖੁਸ਼ੀ ਹੋਈ ਆ। ਭੈਣ ਸਾਡੀ ਖੜੀ ਹੈ ਕੋਲੇ ਤੇ ਸਾਰੇ ਬੱਚੇ ਬੱਚੇ ਨੇ, ਸਾਰੀਆਂ ਪਰਿਵਾਰ ਦੇ ਵਿੱਚ ਅਸੀਂ ਇਹਨਾਂ ਦਾ ਮਕਾਨ ਵੀ ਦਿਖਾਇਆ ਗਿਆ ਹੈ ਤੇ ਪਹਾੜਾਂ ਦੇ ਉੱਤੇ ਅਸੀਂ 10-20 ਫੁੱਟ ਉੱਚੇ ਬੈਠੇ ਆਂਗੇ। ਤੇ ਬਈ ਸਾਨੂੰ ਇੱਕ ਇਹ ਐਂ ਜੇ ਅਜੀਬ ਜਿਹਾ ਲੱਗਦਾ ਵੀ ਪਹਾੜੀ ਇਲਾਕੇ ਦੇ ਵਿੱਚ ਇਹ ਪਿੰਡ ਹੈਗਾ ਮਤਲਬ ਕਿ?
ਪਿੰਡ ही समझ लो, गांव।
ਗਾਂਵ, ਕੀ ਨਾਮ ਹੈ गांव का?
गांव का नाम है बेड़ी।
ਬੇੜੀ।
हाँ, गग्गल।
ਬੇੜੀ ਗੱਗਲ।
हाँ।
ਅੱਛਾ, ਤੇ ਇਹ ਮਤਲਬ ਕਿ ਆਬਾਦੀ ਕਿੰਨੀ ਹੈਗੀ ਇਹਦੀ, ਕਿੰਨਾ ਘਰ ਹੁੰਦਾ ਕਹਿੰਦੇ ਜਿਹੜਾ ਗਾਂਵ?
गांव में इसमें होंगे आपके ओवरऑल 150 प्लस घर होंगे इस गांव में।
150 ਪਲੱਸ, ਮਤਲਬ ਕਿ ਵੀ ਜਿਵੇਂ ਅਸੀਂ ਪੰਜਾਬ ਦੇ ਵਿੱਚ ਢਾਣੀ ਕਹਿ ਦਿੰਦੇ ਆ।
हाँ।
ਤੇ ਇੱਥੇ ਤੁਸੀਂ ਇਹਨੂੰ ਮਤਲਬ ਕਿ ਪਿੰਡ ਕਹਿੰਦੇ ਹੋ, ਗਾਂਵ ਕਹਿੰਦੇ ਹੋ ਹਿੰਦੀ
हाँ, गाँव जैसे आप वो कहते हैं उसको, क्या बोलते हैं उसको, एक वो नहीं होती आपकी।
ਅੱਛਾ, ਇਸਕਾ ਫਿਰ ਜਿਹੜਾ ਇਹਦੇ ਵਿੱਚ ਕੀ ਤੁਹਾਡਾ, ਜਿਵੇਂ ਸਾਡੇ ਪਿੰਡਾਂ ਮੇ ਹੈ ਕਿ ਪੰਜਾਬ ਮੇ ਹੈ ਕਿ ਸਰਪੰਚ ਬਣਦੇ ਆ ਪਿੰਡ ਦਾ।
इसमें प्रधान, उप प्रधान, वार्ड पंच।
ਨਹੀਂ, ਉਹ ਉਸ ਸਰਪੰਚ ਨੂੰ ਪ੍ਰਧਾਨ ਕਿਹਾ ਜਾਂਦਾ?
हाँ जी, हाँ जी, जो आपका संपर्क
ਹੈ ਤਾਂ ਸਰਪੰਚ ਹੀ ਉਸ ਨੂੰ, ਉਹਦਾ ਸਾਡੇ ਪੰਜਾਬ ਮੇ ਸਰਪੰਚ ਹੈ।
हमारे प्रधान है।
ਹਮਾਰੇ ਇਸਮੇਂ ਸਰਪੰਚ ਨੂੰ ਪ੍ਰਧਾਨ ਕਹਿੰਦੇ ਨੇਗੇ।
अच्छा, हमारे
ਉਹ ਡਿਵੈਲਪਮੈਂਟ ਦੀ ਦੇਖ ਰੇਖ ਉਹ ਕਰਦਾ ਹੈ।
हाँ जी।
ਠੀਕ ਹੈ, ਉਹ ਪੂਰਾ ਆਉਂਦਾ ਜਾਂਦਾ ਹੈਗਾ ਤੁਹਾਡੇ ਕੋਲੇ?
ਆਉਂਦੇ, हाँ जी।
ਪੂਰਾ ਸਹਿਯੋਗ ਹੈਗਾ?
हाँ जी।
ਠੀਕ ਹੈ, ਸਰਪੰਚ ਪੜ੍ਹਿਆ ਲਿਖਿਆ ਬਣਿਆ ਹੈਗਾ?
हाँ जी।
ਪੂਰੀ ਦੇਖ ਰੇਖ ਕਰਦਾ ਹੈਗਾ?
हाँ जी।
ਬਈ ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਪੂਰੀ ਕਰਨੀ ਹੈ ਤੇ ਜੇ ਸਾਡੇ ਪੇਜ ਤੇ ਆ ਤਾਂ ਮਾਲਵਾ ਪੇਜ ਨੂੰ ਫੋਲੋ ਕਰ ਲਿਓ। ਜੇ YouTube ਤੇ ਜਾਓਗੇ ਤਾਂ ਸਾਡੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਬਾਈ। ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।